ਪੈੜ ਸਾਡੇ ਕਾਤਲਾਂ ਦੀ ਕਿਲ੍ਹੇ ਕੋਲ ਪਹੁੰਚਦੇ ਹੀ, ਖੌਰੇ ਕਾਹਨੂੰ ਖੁੰਝਦੇ ਨਿਸ਼ਾਨ। ਕਾਤਲ ਚਲਾਕ ਖੌਰੇ ਖੋਜੀ ਹੀ ਨਾਦਾਨ, ਸਾਡੇ ਤਾਂਹੀਓਂ ਸਾਡਾ ਕਰਦੇ ਨੇ ਘਾਣ। ਮੰਗਦੇ ਨਿਆਂ ਈ ਨਿੱਤ ਜ਼ਾਲਮਾਂ ਤੋਂ ਜ਼ੁਲਮਾਂ ਦਾ, ਦੂਤ ਸਾਡੇ ਭੋਲੇ ਅਣਜਾਣ। ਮੱਲ ਜੋ ਬਰੂਹਾਂ ਬੈਠੇ ਸਾਝਰੇ ਸਫੀਰਾਂ ਦੀਆਂ, ਲੱਭਦੇ ਨੇ ਲਾਲ ਰੇਤਾ ਛਾਣ। ਬਦਲੇ ਵਕੂਹੇ ਨਾਲੇ ਬਦਲੇ ਵਜੂਹੇ, ਉਹਨਾਂ ਇੱਕ ਵੀ ਨਾ ਛੱਡਿਆ ਨਿਸ਼ਾਨ। ਹਾਦਸੇ ਬਣਾਏ ਉਹਨਾਂ ਕਰਕੇ ਵਿਉਂਤ, ਬੰਦੀ ਘਾਣ ਸਾਡਾ ਰੱਖਿਆ ਏ ਠਾਣ। ਮੰਨਿਆ ਮੁਨਾਸਬ ਨਹੀਂ ਬੋਹੜਾਂ ਨੂੰ ਉਖੇੜ ਦੇਣਾ, ਟੁੱਟੇ ਸਾਡੇ ਵੱਡੇ ਵੱਡੇ ਟਾਹਣ। ਝੱਖੜ ਬਕਾਇਆ ਬੜੇ ਗਹਿਰ ਦੱਸੇ ਅੰਬਰਾਂ ਦੀ, ਆਉਣ ਵਾਲਾ ਵੱਡਾ ਜਿਉਂ ਤੂਫਾਨ। ਉੱਠ ਵੇ ਅਣਜਾਣਾ, ਐਨਾ ਚੰਗਾ ਨਹੀਂ ਅਣਜਾਣਪੁਣਾ, ਸੁੱਤਾ ਕਾਹਨੂੰ ਲੰਮੀਆਂ ਤੂੰ ਤਾਣ। ਸਾਂਭ ਲੈ ਸਮਾਨ, ਕਿਤੇ ਉੱਡ ਜੇ ਨਾ ਅੰਬਰਾਂ ਨੂੰ, ਰਾਖਾ ਤੇਰਾ ਬੜਾ ਬੇਈਮਾਨ।